देखो चौधरी चरण सिंह की बात हो चाहे डॉक्टर स्वामीनाथन जी की बात हो उन्हें भारत रत्न देने का मतलब तभी बनता है अगर उनकी बातें लागू की गई हों चौधरी चरण सिंह को बहुत थोड़ा समय मिला प्रधानमंत्री के तौर पर उन्होंने बातें बहुत की मगर उनको समय नहीं और दिया गया बातें लागू करने के लिए ਐਸੇ ਬਾਤੇ ਤੋਂ ਉਸੇ ਵੀ ਜ਼ਿਆਦਾ ਚੌਧਰੀ ਚਰਨ ਸਿੰਘ ਸੇ ਵੀ ਜ਼ਿਆਦਾ ਮੋਦੀ ਜੀ ਕਰ ਰਹੇ ਆ 10 ਸਾਲ ਹੋ ਗਏ ਬਾਤਾਂ ਕਰ ਵਾਦੇ ਕਰਨੇ ਕੋ ਸਵਾਮੀਨਾਥਨ ਕਮਿਸ਼ਨ ਕੀ ਰਿਪੋਰਟ ਲਾਗੂ ਕਰਨੇ ਕਾ ਵਾਦਾ ਕੀਆ ਕਿਸਾਨੋ ਕੀ ਆਮਦਨ ਦੁਗਣੀ ਕਰਨੇ ਕਾ ਵਾਦਾ ਕੀਆ ਮਗਰ ਇੱਕ ਵੀ ਬਾਤ ਲਾਗੂ ਨਹੀਂ ਕੀ ਐਸੇ ਲੋਗੋਂ ਕੋ ਸਵਾਮੀਨਾਥਨ ਜੀ ਤੋਂ ਵਾਕਿਆ ਹੀ ਹੱਕਦਾਰ ਹੈ ਭਾਰਤ ਰਤਨ ਕੇ ਮਗਰ ਅਗਰ ਉਨਕੀ ਰਿਪੋਰਟ ਲਾਗੂ ਨਹੀਂ ਕੀਤੀ ਜਾਂਦੀ ਉਨਕੀ ਸੋਚ ਜੋ ਕਿਸਾਨੋ ਕੇ ਪੱਖ ਮੇਂ ਉਨੋਨੇ ਸੁਝਾਓ دیے ਹੈ ਵੋ ਲਾਗੂ ਨਹੀਂ ਕੀਏ ਜਾਤੇ ਤੋ ਇਹ ਡਰਾਮਾ ਹੀ ਲਗਤਾ ਹੈ ਮੂਝੇ ਤੋ ਹਮ ਤੋ ਇਸਕੋ ਡਰਾਮਾ ਹੀ ਮਾਰੇਂਗੇ ਕਿ ਡਰਾਮਾ ਕੀਆ ਜਾ ਰਹਾ ਹੈ ਵੋਟੋਨ ਕੀ ਖਾਤਰ ਜੋ ਲੋਕ ਸਭਾ ਕੀ ਇਲੈਕਸ਼ਨ ਆ ਰਹੀ ਹੈ ਉਸ ਕੀ ਖਾਤਰ ਡਰਾਮਾ ਕੀਆ ਜਾ ਰਹਾ ਹੈ ਕਿੰਨੇ ਕਿਸਾਨਾਂ ਨੇ ਧਰਨੇ ਲਾ ਲਾ ਕੇ ਸਵਾਮੀਨਾਥ ਰਿਪੋਰਟ ਨੂੰ ਲਾਉਣ ਲਈ ਕੀਤਾ ਤੇ ਅੱਜ ਇਹ ਰਤਨ ਦਾ ਕਿਸਾਨਾਂ ਨੂੰ ਆਪ ਦੀ ਰੱਖਣ ਨੂੰ ਕਰਦੇ ਆ ਕੀ ਲੱਗਦਾ ਤੁਹਾਨੂੰ ਦੇਖੋ ਲਿਖਤੀ ਵਾਦਾ ਕੀਤਾ ਇਸ ਮੋਦੀ ਸਰਕਾਰ ਨੇ ਜਿਸ ਦਿਨ ਤਿੰਨ ਕਾਲੇ ਕਾਨੂੰਨ ਜਨਤਕ ਸੰਘਰਸ਼ ਦੇ ਦਬਾਅ ਥੱਲੇ ਮੋਦੀ ਕੋਲੋਂ ਵਾਪਸ ਕਰਵਾਏ ਸੀ ਇਹ ਸਰਕਾਰ ਕੋਲੋਂ ਵਾਪਸ ਕਰਵਾਏ ਸੀ ਐਮਐਸਪੀ ਸੁਆਮੀ ਨਾਥਨ ਕਮਿਸ਼ਨ ਦੀ ਰਿਪੋਰਟ ਮੁਤਾਬਕ ਲਾਗੂ ਕਰਨ ਦਾ ਲਿਖਤੀ ਵਾਦਾ ਕੀਤਾ ਪਰ ਉਹ ਅੱਜ ਤਾਈਂ ਲਾਗੂ ਨਹੀਂ ਕੀਤਾ ਜਿਸ ਕਰਕੇ ਕਿਸਾਨਾਂ ਨੂੰ ਹੁਣ ਦੁਬਾਰਾ ਅੰਦੋਲਨ ਕਰਨੇ ਪੈ ਰਹੇ ਆ 26 ਜਨਵਰੀ ਨੂੰ ਟਰੈਕਟਰ ਮਾਰਚ ਕੀਤਾ 16 ਫਰਵਰੀ ਨੂੰ ਭਾਰਤ ਬੰਦ ਕਰ ਰਹੇ ਆ ਇਸ ਤੋਂ ਅੱਗੇ ਸੰਘਰਸ਼ ਹੋਰ ਤੇਜ਼ ਕੀਤਾ ਜਾਊਗਾ ਉਹਨਾਂ ਵਾਂਗ ਜੋ ਭਾਰਤ ਸਰਕਾਰ ਨੇ ਆਦਮੀਆਂ ਨੂੰ ਭਾਰਤ ਰਤਨ ਦੇਣ ਦੀ ਗੱਲ ਕੀਤੀ ਹੈ ਨਰਸਿਮਹਾ ਰਾਓ ਤਾਂ ਸਾਡਾ ਸਪਸ਼ਟ ਹੈਗਾ ਕਿ ਜਿਹੜੀਆਂ ਨੀਤੀਆਂ ਉਹਨੇ ਲਾਗੂ ਕੀਤੀਆਂ ਉਹ ਹਰ ਤਰ੍ਹਾਂ ਦੇ ਲਈ ਘਾਤਕ ਨੇ ਉਹੋ ਜਿਹੜੀਆਂ ਹੈਗੀਆਂ سرمایہਦਾਰਾਂ ਪੱਖੀ ਨੀਤੀਆਂ ਨੇ ਅਸੀਂ ਕਿਸੇ ਵੀ ਤਰ੍ਹਾਂ ਨਾਲ ਉਹਦੇ ਨਾਲ ਸਹਿਮਤ ਨਹੀਂ ਜਿੱਥੋਂ ਤੱਕ ਸੁਆਮੀਨਾਥਨ ਦੀ ਸੰਬੰਧ ਹੈਗਾ ਸੁਆਮੀਨਾਥਨ ਨੇ ਇੱਕ ਰਿਪੋਰਟ ਲਿਖੀ ਸੀ ਜਿਹੜੀ ਮਨਮੋਹਨ ਸਿੰਘ ਨੇ ਲਿਖਵਾਈ ਸੀ ਉਹਦੇ ਕੋਲ ਸਵਾਮੀਨਾਥਨ ਕਮਿਸ਼ਨ ਆ ਮਨਮੋਹਨ ਸਿੰਘ ਨੇ ਭਾਇਆ ਸੀਗਾ ਉਹਨੇ ਜੋ ਰਿਪੋਰਟ ਲਿਖੀ ਸੀ ਉਹ ਚ ਕਾਫੀ ਗੱਲਾਂ ਜਿਹੜੀਆਂ ਹੈਗੀਆਂ ਕਿਸਾਨਾਂ ਦੇ ਪੱਖ ਦੀਆਂ ਸੀ ਜਿਵੇਂ ਸੀ 2 50 ਦਾ ਫਾਰਮੂਲਾ ਜਿਹੜਾ ਅਸੀਂ ਵੀ ਅੱਜ ਵੀ ਕਿਸਾਨ ਜਥੇਬੰਦੀਆਂ ਮੰਗ ਕਰਦੀਆਂ ਕਿ ਉਸ ਫਾਰਮੂਲੇ ਦੇ ਮੁਤਾਬਕ ਜਿਹੜਾ ਹੈਗੇ ਆ ਉਹ ਸਾਨੂੰ ਕਿਸਾਨਾਂ ਨੂੰ ਪੈਸੇ ਮਿਲਣੇ ਚਾਹੀਦੇ ਆਗੇ ਪਰ ਕਿਉਂਕਿ ਮੋਦੀ ਸਰਕਾਰ ਨੇ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਤਾਂ ਲਾਗੂ ਨਹੀਂ ਕੀਤੀ ਨਾ ਮਨਮੋਹਨ ਸਿੰਘ ਨੇ ਕੀਤੀ ਹੈ ਹੁਣ ਜਿਹੜਾ ਭਾਰਤ ਰਤਨ ਦੇਨ ਦੀ ਗੱਲ ਕੀਤੀ ਜਾ ਰਹੀ ਹੈਗੀ ਸਵਾਮੀਨਾਥਨ ਕਮਿਸ਼ਨ ਜਾਂ ਦੂਸਰਿਆਂ ਨੂੰ ਉਹ ਸਿਰਫ ਵੋਟਾਂ ਕਰਕੇ ਆ ਵੋਟਾਂ ਤੋਂ ਬਿਨਾ ਸਰਕਾਰ ਦਾ ਕੋਈ ਇਦੋਂ ਪਹਿਲਾਂ ਵੀ ਇੱਕ ਬੈਚ ਕੱਢਿਆ ਉਹਨਾਂ ਨੇ ਭਾਰਤ ਰਤਨ ਫਲਾਣੇ ਫਲਾਣ ਨੂੰ ਦਿੱਤੀ ਜਾਮੇਗੀ ਉਹ ਵੀ ਇਹੀ ਸੋਚ ਕੇ ਕੀਤਾ ਵੀ ਜਿਹੜੇ ਜਿਹੜੇ ਤਾਫਕੇ ਤੋਂ ਜਿਹੜੀ ਜਾਤ ਤੋਂ ਵੋਟਾਂ ਲੈਣੀਆਂ ਜਿਨ੍ਹਾਂ ਤੋਂ ਵੋਟਾਂ ਲੈਣੀਆਂ ਉਹਨਾਂ ਦੇ ਨਾਂ ਜਿਹੜੇ ਹੋ ਅਨਾਉਂਸ ਕਰ ਦਿੰਦੇ ਤੇ ਉਹਨਾਂ ਨੂੰ ਹੀ ਉਹ ਦੋਰੀ ਦੇ ਦੇ ਇਸ ਦੇ ਬੰਦੇ ਨੇ ਯਾਦੀ ਦਵਾਈ ਹੈ ਉਹਨਾਂ ਨੂੰ ਤਾਂ ਦੇਖ ਨਹੀਂ ਰਹੀ ਜੀ ਅਸਲ ਵਿੱਚ ਜਿਹੜੇ ਇਹ ਭਾਰਤ ਰਤਨ ਦੀ ਗੱਲ ਕਰਦੇ ਆ ਇਹ ਕਰਤਾਰ ਸਰਾਭਾ ਭਗਤ ਸਿੰਘ ਹੋ ਗਿਆ ਹੋਰ ਕਿੰਨੇ ਹੀ ਸ਼ਹੀਦ ਨੇ ਜਿਨ੍ਹਾਂ ਨੇ ਆਜ਼ਾਦੀ ਖਾਤਰ ਸ਼ਹਾਦਤਾਂ ਦਿੱਤੀਆਂ ਨੇ ਉਹਨਾਂ ਨੂੰ ਤਾਂ ਦੇ ਨਹੀਂ ਦੇ ਨਾਵ ਨਾ ਦੀਆਂ ਨੀਤੀਆਂ ਲਾਗੂ ਕਰ ਰਹੀ ਆ ਇਹ ਉਹਨਾਂ ਲੋਕਾਂ ਨੂੰ ਦੇ ਰਹੀ ਆ ਜਿਹੜੇ ਕਾਰਪੋਰੇਟ ਘਰਾਣਿਆਂ ਦੇ ਸਪੋਰਟਰ ਨੇ ਉਹਨਾਂ ਨੂੰ ਇਹ ਜਿਹੜੇ ਭਾਰਤ ਰਤਨ ਦੇ ਰਹੇ ਨੇ ਜਾਂ ਜਿਹੜੇ ਉਹਨਾਂ ਨੂੰ ਵੋਟਾਂ ਚ ਵਾਰਾ ਖਾਂਦੇ ਆ ਅਸਲ ਵਿੱਚ ਜਿਹੜੇ ਉਹਨਾਂ ਨੂੰ ਵੋਟਾਂ ਚ ਵਾਰਾ ਖਾਂਦੇ ਉਹਨਾਂ ਨੂੰ ਭਾਰਤ ਰਤਨ ਦੇ ਰਹੇ ਨੇ ਜਿਹੜੇ ਜਿੰਨਾਂ ਨੇ ਵੀ ਇਹ ਭਾਰਤ ਰਤਨ ਜੋ ਹੈ ਨਰਸਮਹਰਾਂ ਨੂੰ ਦਿੱਤਾ ਸਭ ਤੋਂ ਪਹਿਲਾਂ 91 ਦੀਆਂ ਨੀਤੀਆਂ ਉਹਨੇ ਲਿਆਂਦੀਆਂ ਨੇ 91 ਚ ਜਿਹੜੀਆਂ ਸਾਡੇ ਕਿਸਾਨਾਂ ਲਈ ਸਮੂਹ ਜਿਹੜੇ ਹੈਗੇ ਆ ਮਜ਼ਦੂਰ ਵਰਗ ਹੋਏ ਮਜ਼ਦੂਰ ਵਰਗ ਲਈ ਉਹਨਾਂ ਲਈ ਘਾਤਕ ਨੇ ਜਿਹੜਾ ਪ੍ਰਾਈਵੇਟੇਸ਼ਨ ਦਾ ਦੌਰ ਉਹਨੇ ਚ ਲਾਇਆ ਸੀ ਮੋਦੀ ਉਸੇ ਦੌਰ ਨੂੰ